ਓ ਬੱਲੇ ਚਾਚਾ, ਸਤਿ ਸ੍ਰੀ ਅਕਾਲ। ਹੋਰ ਆਹ ਚਾਹ ਫੜ ਪਹਿਲਾਂ ਤਾਂ।
ਵਧੀਆ ਕਰਿਆ, ਚਾਹ ਲਿਆ।
ਚਾਹ ਪੀ। ਦੂਜੀ ਗੱਲ ਮੈਨੂੰ ਇੱਕ ਦੱਸ ਯਾਰ, ਕੱਲ੍ਹ ਦੀ ਤੇਰੇ ਚਿਹਰੇ ਤੇ ਪਰੇਸ਼ਾਨੀ ਕੀ ਆ? ਚਿਹਰਾ ਤੇਰਾ ਕੁਛ ਦੱਸਦਾ ਵੀ ਪਰੇਸ਼ਾਨੀ ਆ ਤੈਨੂੰ ਕੋਈ।
ਸੁਣਨੀ ਆ?
ਹਾਂ, ਦੱਸ।
ਗੱਲ ਐਂ ਆ ਯਾਰ। ਬੰਦੇ ਕਰਨ ਲੱਗ ਗਏ ਮਾੜੀਆਂ ਮਾੜੀਆਂ ਟਿੱਚਰਾਂ ਬਾਈਕ ਤੇ ਵੀ ਆ ਜਾਂਦੇ ਨੇ ਪਾਣੀ ਬਚਾਓ ਵਾਲੇ। ਹੁਣ ਪੰਗਾ ਲੈ ਲਿਆ, ਖੇਤ ਵਾਹਲੇ ਸੁੱਕੇ। ਸੀਂਖ ਲਾਈ ਨੀ। ਮੀਂਹ ਪਿਆ ਨੀ। ਹੁਣ ਰੱਬ ਤੇ ਡੋਰੀ ਆ ਵੀ ਜਾਂ ਤਾਂ ਲੋਕਾਂ ਵਰਗੇ ਹੋਣਾ ਪਊ।
ਤੇ ਲੋਕ ਟਿੱਚਰਾਂ ਕਰਨਗੇ।
ਫਿਰ ਲੋਕਾਂ ਵਰਗੇ ਹੋ ਜਾਵਾਂਗੇ। ਜੇ ਰੱਬ ਨੇ ਸੁਣ ਲਈ, ਉਹ ਦਾਤੇ ਨੇ।
ਨਹੀਂ, ਸੁਣੂ ਚਾਚਾ, ਰੱਬ ਸੁਣੂ।
ਫਿਰ ਲੋਕਾਂ ਨੂੰ ਆਪਣੇ ਵਰਗੇ ਹੋਣਾ ਪਊ।
ਪਰੇਸ਼ਾਨ ਨਾ ਹੋ ਤੂੰ, ਸੁਣੂ ਰੱਬ, ਕੋਈ ਚੱਕਰ ਨਹੀਂ।
ਜੇ ਪਰਮਾਤਮਾ ਸੁਣ ਲਵੇ, ਫਿਰ ਤਾਂ ਲੋਕਾਂ ਨੂੰ ਆਪਣੇ ਵਰਗੇ ਬਣਾ ਲਾਂਗੇ ਆਪਾਂ।
ਨਾ ਨਾ, ਸੁਣੂ, ਸੁਣੂ ਰੱਬ ਤੇਰੀ। ਜੇ ਸੱਚੇ ਦਿਲੋਂ ਲੱਗਿਆ ਹੋਇਆ ਤੂੰ।
ਉਹ ਸੱਚੇ ਪਾਤਸ਼ਾਹ ਸੁਣ ਲੈ।
ਸੁਣੂਗਾ ਰੱਬ ਤੇਰੀ ਸੱਚੇ ਪਾਤਸ਼ਾਹ।
ਬਸ 10 ਤਰੀਕ ਤੋਂ ਬਾਅਦ ਠੋਕ ਦੇ।
ਤੇਰੀ ਗੱਲ।
ਲਿਆ ਫਿਰ ਚਾਹ ਪੀਏ।
ਚਾਹ ਪੀ ਚਾਚਾ, ਖੁਸ਼ ਰਹਿ ਤੂੰ, ਟੈਨਸ਼ਨ ਨਾ ਲੈ।